ਪੰਛੀ ਮਿਲੇ ਨੇ ਤੇ ਸਾਨੂੰ ਕਾਲ ਆਈ ਸੀ, ਮੈਂ ਫਟਾਫਟ ਐਂਬੂਲੈਂਸ ਲੈ ਕੇ ਪਹੁੰਚ ਗਿਆ। ਪਰ ਮੈਂ ਕਹਿੰਦਾ ਵੀ ਕਿਉਂ ਆਪਾਂ ਘਰ 'ਚ ਰੱਖਣੇ ਹੀ ਨਹੀਂ ਚਾਹੀਦੇ। ਪਹਿਲੀ ਗੱਲ ਤਾਂ ਇਹਨਾਂ ਨੂੰ ਇੱਕ ਆਜ਼ਾਦ ਪੰਛੀ ਹੈ, ਇਹਨੂੰ ਮਤਲਬ ਆਜ਼ਾਦੀ ਮਿਲਣੀ ਚਾਹੀਦੀ ਹੈ, ਖੁੱਲ੍ਹਾ ਰਹਿਣ ਦਾ ਅਧਿਕਾਰ ਹੈ। ਹੁਣ ਇਸ ਟਾਈਮ ਚਲੋ NGO ਸਾਂਭਣ ਲਈ ਤਿਆਰ ਨੇ, ਪਰ ਬਾਈ ਚਾਂਸ ਜੇ NGOs ਨਾ ਸਾਂਭਣ ਜਾਂ ਕੁਛ ਹੈ, ਪਰ ਉਹ ਤਾਂ ਪੰਛੀ ਉਹਦੇ ਤੇ ਡਿਪੈਂਡੈਂਟ ਹੈ ਨਾ।
ਜਿਨ੍ਹਾਂ ਤੇ ਪਹਿਲਾਂ NDPS act ਦਰਜ ਆ, ਉਹਨਾਂ ਦੇ ਆਪਾਂ ਘਰਾਂ 'ਚ ਤਲਾਸ਼ੀਆਂ ਲੈਂਦੇ ਆ, ਸਰਪੰਚ ਨੂੰ ਨਾਲ ਲੈ ਕੇ, ਮੁਤਬਰ ਬੰਦਿਆਂ ਨੂੰ। ਦੌਰਾਨੇ ਤਲਾਸ਼ੀ ਉਹ ਭੱਜ ਗਏ ਪਰਿਵਾਰ ਵਾਲੇ।
ਤੇ ਉੱਥੇ ਕੁਝ ਪੰਛੀ ਹੈਗੇ ਆ ਜਿਹੜੇ ਬੇਜ਼ੁਬਾਨ ਹੈਗੇ ਆ, ਭੁੱਖ ਪਿਆਸੇ ਹੈਗੇ ਆ ਤੇ ਉਹ ਮਤਲਬ ਕਿ ਕੈਦ ਹੈਗੇ ਆ।
ਤੇ ਇਹਨਾਂ ਬੇਜ਼ੁਬਾਨਾਂ ਨੂੰ ਰੈਸਕਿਊ ਕਰਾ ਕੇ NGO ਦੇ ਹਵਾਲੇ ਕੀਤਾ ਜਾ ਰਿਹਾ।
50 ਕਿਲੋ ਹਰੀ ਦੀ ਮੂੰਗੀ ਦਾਲ ਪਾਉਂਦੇ ਇਹਨਾਂ ਨੂੰ, 500 ਕਿਲੋ ਕਣਕ, ਮੱਕੀ, ਜਵਾਰ ਪਾਉਂਦੇ ਆ, 15 ਕਿਲੋ ਦੁੱਧ ਪਾਉਂਦੇ ਆ ਤੇ 5 ਕਿਲੋ ਪਨੀਰ ਪਾਉਂਦੇ ਆ। ਜਦੋਂ ਇਹਨਾਂ ਨੂੰ ਸਾਨੂੰ ਇਹ ਪੱਕਾ ਉਮੀਦ ਆ, ਸਾਡੇ ਕੋਲ ਬੜੇ ਕਾਬਲ ਡਾਕਟਰ ਹੈਗੇ ਆ, ਆਪਣੇ ਜੈਨ ਸਾਹਿਬ ਸਵੇਰੇ ਸ਼ਾਮ ਬਹੁਤ ਸੇਵਾ ਕਰਦੇ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਦੇ ਦੁਗਰੀ ਭਾਈ ਹਿੰਮਤ ਸਿੰਘ ਨਗਰ ਵਿੱਚ ਮੌਜੂਦ ਹਾਂ, ਜਿੱਥੇ ਕਿ ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲੀ ਸੀਗੀ ਇੱਕ ਤਸਕਰ ਦੇ ਘਰ। ਹਾਲਾਂਕਿ ਬੁਲਡੋਜ਼ਰ ਵੀ ਬੁਲਾਇਆ ਗਿਆ ਸੀਗਾ, ਬੁਲਡੋਜ਼ਰ ਜਿਹੜਾ ਕੀ ਹੈ ਉਸ ਘਰ ਦੇ ਵਿੱਚ ਨਹੀਂ ਚਲਾਇਆ ਗਿਆ। ਕਿਉਂ? ਕਿਉਂਕਿ ਇਸ ਦਾ ਕਾਰਨ ਇੱਕ ਸੀਗਾ, ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਸ ਘਰ ਦੇ ਵਿੱਚ ਜਿਹੜੇ ਕੀ ਹੈ ਪੰਛੀ ਪਾਲੇ ਗਏ ਸੀਗੇ, ਪੰਛੀ ਰਹਿੰਦੇ ਸੀਗੇ ਇੱਥੇ, ਇਸ ਕਰਕੇ ਇਸ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚਲਾਇਆ ਗਿਆ। ਜਦੋਂ ਇਸ ਗੱਲ ਦੀ ਸੂਚਨਾ ਜਦੋਂ ਮਿਲੀ, ਉਸ ਤੋਂ ਬਾਅਦ ਇੱਕ NGO ਜਿਹੜੀ ਕੀ ਹੈ ਪੰਛੀ ਸੇਵਕ NGO ਉੱਥੇ ਪਹੁੰਚੇ, ਰੱਖ ਬਾਗ ਵਾਲੇ ਤੇ ਹੋਰ ਵੀ ਜਿਹੜੇ ਕੀ ਹੈ ਮਨੀ ਨਾਂ ਦੇ ਜਿਹੜੇ NGO animals ਦੀ ਰਕਸ਼ਾ ਕਰਦੇ ਨੇ, ਉਹ ਵੀ ਇੱਥੇ ਤਮਾਮ NGOਆਂ ਪਹੁੰਚੀਆਂ ਨੇ ਇੱਥੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
70 ਪੰਛੀ ਮਿਲੇ ਨੇ ਤੇ ਸਾਨੂੰ ਕਾਲ ਆਈ ਸੀ, ਮੈਂ ਫਟਾਫਟ ਐਂਬੂਲੈਂਸ ਲੈ ਕੇ ਪਹੁੰਚ ਗਿਆ। ਥਾਪਰ ਜੀ ਵੀ ਆਏ ਹੋਏ ਨੇ ਰੱਖ ਬਾਗ ਦੇ ਜਿਹੜੇ ਪੰਛੀ ਸ਼ਾਲਾ ਦੇ। ਤੇ ਅਸੀਂ ਜਦੋਂ ਪਹੁੰਚੇ ਆ ਮੌਕੇ ਤੇ, ਤੇ ਦੇਖਿਆ ਉੱਤੇ ਵਿਚਾਰੇ, ਵੈਸੇ ਤਾਂ ਚਲੋ ਘਰ ਬਣਾਏ ਹੋਏ ਨੇ ਇਹਨਾਂ ਦੇ ਤੇ ਜਗ੍ਹਾ, ਦਾਣਾ ਪਾਣੀ ਸਾਰਾ ਕੁਝ ਹੈਗਾ, ਪਰ ਮੈਂ ਕਹਿੰਦਾ ਵੀ ਕਿਉਂ ਆਪਾਂ ਘਰ 'ਚ ਰੱਖਣੇ ਹੀ ਨਹੀਂ ਚਾਹੀਦੇ। ਪਹਿਲੀ ਗੱਲ ਤਾਂ ਇਹਨਾਂ ਨੂੰ ਇੱਕ ਆਜ਼ਾਦ ਪੰਛੀ ਹੈ, ਇਹਨੂੰ ਮਤਲਬ ਆਜ਼ਾਦੀ ਮਿਲਣੀ ਚਾਹੀਦੀ ਹੈ, ਖੁੱਲ੍ਹਾ ਰਹਿਣ ਦਾ ਅਧਿਕਾਰ ਹੈ। ਤੇ ਪੰਛੀ ਹਮੇਸ਼ਾ ਇਹਨੂੰ ਖੁੱਲ੍ਹਾ ਰਹਿਣ ਦਾ ਅਧਿਕਾਰ ਹੈ। ਦੇਖੋ, ਜਿਹੜੇ ਵਾਈਲਡ ਲਾਈਫ ਐਂਡ ਬਰਡਸ ਨੇ ਉਹ ਤਾਂ ਵੈਸੇ ਨਹੀਂ ਰੱਖ ਸਕਦੇ, ਪਰ ਇਹ ਵੀ ਜਿਹੜਾ ਪੰਛੀ ਆਪਾਂ ਕੈਦ ਕਰਕੇ ਜਾਂ ਉੱਦਾਂ ਵੀ ਕਿਉਂ ਰੱਖਣਾ? ਚਲੋ ਮੈਂ ਸੁਣਿਆ ਵੀ ਛੱਤਾਂ ਤੇ ਕਹਿੰਦੇ ਖੁੱਲ੍ਹੇ ਰਹਿੰਦੇ ਆ, ਪਰ ਹੁਣ ਜਿਵੇਂ ਮਤਲਬ ਹੈ ਤਾਂ ਬੰਦੇ ਤੇ ਡਿਪੈਂਡ ਹੋ ਗਏ ਨਾ, ਜਿਹੜਾ ਇਹ ਬੰਦਾ ਸੀ ਜਿਹਨੇ ਪਾਲੇ ਹੋਏ ਸੀ, ਉਹੀ ਦਾਣਾ ਪਾਉਂਦਾ, ਉਹੀ ਸਭ ਕੁਝ ਹੈ। ਹੁਣ ਇਸ ਟਾਈਮ ਚਲੋ NGO ਸਾਂਭਣ ਲਈ ਤਿਆਰ ਨੇ, ਪਰ ਬਾਈ ਚਾਂਸ ਜੇ NGOs ਨਾ ਸਾਂਭਣ ਜਾਂ ਕੁਛ ਹੈ, ਪਰ ਉਹ ਤਾਂ ਪੰਛੀ ਉਹਦੇ ਤੇ ਡਿਪੈਂਡੈਂਟ ਹੈ ਨਾ, ਤੇ ਇੱਦਾਂ ਨਹੀਂ ਕਰਨਾ ਚਾਹੀਦਾ ਵੀ। ਪਤਾ ਨਹੀਂ ਜੀ, ਸਾਨੂੰ ਤਾਂ ਅੱਜ ਹੀ ਇਨਫੋਰਮੇਸ਼ਨ ਮਿਲੀ ਹੈ ਵੀ ਪੰਛੀ ਇੱਥੇ ਹੈਗੇ ਨੇ 70 74, ਵੀ ਘਰ ਨੂੰ ਇਹਨਾਂ ਨੇ ਕੋਈ ਡਿਸਪੋਜ਼ ਕਰਨਾ ਤੇ ਉਹ ਵਿਚਾਰਿਆਂ ਨੂੰ ਕੋਈ ਜਗ੍ਹਾ ਚਾਹੀਦੀ ਹੈ। ਤੇ ਮੈਨੂੰ ਕਾਲ ਆਈ ਸੀ, ਅਸੀਂ ਫਟਾਫਟ ਐਂਬੂਲੈਂਸ ਲੈ ਕੇ ਆ ਗਏ। ਹਾਂਜੀ, ਹਾਂਜੀ। ਤੇ ਨਹੀਂ, ਪਰ ਸਾਰੇ ਸਾਰੇ ਬਿਲਕੁਲ ਠੀਕ ਨੇ ਜੀ। 74 ਕਬੂਤਰ ਹੈਗੇ ਨੇ, ਇਹ ਸਾਰੇ ਜ਼ਿਆਦਾਤਰ ਨਸਲ ਵਾਲੇ ਕਬੂਤਰ ਨੇ। ਹਾਂਜੀ ਹਾਂਜੀ।
ਸੋ 74 ਜਿਹੜੇ ਕਿ ਇਹ ਕਬੂਤਰ ਦੱਸੇ ਜਾ ਰਹੇ ਆ ਇੱਥੇ, ਜਿਹੜੇ ਕਿ ਇਸ ਘਰ ਨਸ਼ਾ ਤਸਕਰ ਦੇ ਘਰ ਦੇ ਵਿੱਚ ਸੀਗੇ। ਅੱਜ ਪੁਲਿਸ ਨੇ ਕਾਰਵਾਈ ਕਰਨੀ ਸੀ ਇਸ ਘਰ ਦੇ ਉੱਤੇ। ਬਿਲਡਿੰਗ ਜਿਹੜੀ ਕਿ ਹੈ ਇਸ ਦੀ ਸੀਲ ਕਰਕੇ ਇਸ ਦੀ ਢਾਣੀ ਸੀਗੀ ਤੇ ਅਚਾਨਕ ਤੇ ਜਦੋਂ ਪਤਾ ਲੱਗਿਆ ਕਿ ਪੰਛੀ ਇਸ